ਇੱਕ ਦਿਨ ਉਹ ਇੰਪਲਾਈ ਤੇ ਮਾਲਕ, ਨੌਕਰ ਤੇ ਮਾਲਕ, ਦੋਸਤ ਵੀ ਨੇ। ਕੰਮ ਨਿਬੜਨ ਤੋਂ ਬਾਅਦ ਕਹਿੰਦੇ ਇਕੱਠੇ ਪੀਂਦੇ ਆ, ਬੈਠਦੇ ਆ। ਪੁਰਾਣੇ ਦੋਸਤ ਸੀ, ਬੈਠ ਗਏ, ਗੱਲਾਂ ਬਾਤਾਂ ਚੱਲ ਪਈਆਂ। ਇੰਪਲਾਈ ਨੇ ਕੁਐਸਚਨ ਕੀਤਾ, ਯਾਰ ਤੂੰ ਮਾਲਕ ਬਣ ਗਿਆ, ਮੈਂ ਨੌਕਰ ਬਣ ਗਿਆ, ਨਿਕਲੇ ਆਪਾਂ ਇਕੱਠੇ ਹੀ ਸੀ, ਵੇਖ ਲੈ ਕੈਸਾ ਰੱਬ ਫਰਕ ਰੱਖਦਾ, ਤੇਰੇ ਕਰਮਾਂ 'ਚ ਮਾਲਕ ਲਿਖਤਾ, ਮੈਨੂੰ ਨੌਕਰ ਹੀ ਬਣਾਤਾ। ਕਰਦੇ ਆ ਇਦਾਂ ਕਈ, ਇੱਕ ਨੌਕਰ ਹੀ ਹੈ, ਇੱਕ ਛੋਟੇ ਘਰ 'ਚ ਹੀ ਜੰਮੀ ਜਾਂਦਾ, ਇੱਕ ਵੱਡੇ ਘਰ 'ਚ ਜੰਮਦਾ, ਇੱਕ ਅਮੀਰ ਦਾ ਪੁੱਤ ਹੈ, ਇੱਕ ਗਰੀਬ ਦਾ ਪੁੱਤ ਹੈ। ਐਦਾਂ ਲੱਗ ਪਿਆ ਕਰਨ। ਵੇਖ ਕਹਿੰਦਾ ਤੂੰ ਮਾਲਕ ਮੈਂ ਨੌਕਰ, ਵੇਖ ਤੇਰੀ ਕੈਸੀ ਕਿਸਮਤ ਲਿਖੀ ਹੈ, ਇਹ ਕਿਵੇਂ ਹੋ ਗਿਆ, ਮੈਂ ਨੌਕਰ ਬਣ ਗਿਆ, ਤੂੰ ਮਾਲਕ ਬਣ ਗਿਆ, ਕਿਵੇਂ ਹੋ ਗਿਆ? ਦੂਜਾ ਦੋਸਤ ਕਹਿਣ ਲੱਗਾ ਜਿਹੜਾ ਮਾਲਕ ਬਣ ਗਿਆ ਸੀ, ਕਹਿੰਦਾ ਯਾਰ ਛੱਡ ਪਰੇ ਇਹ ਗੱਲ ਨੂੰ, ਆਪਾਂ ਆਨੰਦ ਲਈਏ, ਪੀ ਰਹੇ ਆ, ਪੀ ਲਓ, ਖਾ ਲਓ, ਚੱਲੀਏ ਆਪਾਂ ਘਰ। ਕਹਿੰਦਾ ਨਹੀਂ, ਜੇ ਤੇਰੇ ਕੋਲ ਜਵਾਬ ਹੈ ਤੇ ਮੈਂ ਸੁਣਨਾ ਚਾਹੁੰਦਾ। ਕਹਿੰਦਾ ਛੱਡ ਪਰੇ, ਮੈਂ ਚਾਹੁੰਦਾ ਵੀ ਨਾ ਇਹ ਗੱਲ 'ਚ ਪੈ। ਕਹਿੰਦਾ ਨਹੀਂ ਯਾਰ ਦੱਸ, ਮੈਂ ਨੌਕਰ ਹੀ ਕਿਉਂ ਰਹਿ ਗਿਆ, ਤੂੰ ਮਾਲਕ ਕਿਉਂ ਬਣ ਗਿਆ? ਕਹਿੰਦਾ ਫਿਰ ਤੈਨੂੰ ਇੱਕ ਗੱਲ ਦੱਸਦਾ, ਐਗਜ਼ਾਮਪਲ ਦਵਾਂ ਇੱਕ। ਕਹਿੰਦੇ ਦੇ। ਕਹਿੰਦੇ ਆਪਾਂ ਇੱਕ ਵਾਰ ਫੈਕਟਰੀ ਦੇ ਵਿੱਚੋਂ ਦੋਵੇਂ ਇਕੱਠੇ ਨਿਕਲੇ, ਆਪਾਂ ਦੋਵੇਂ ਫੈਕਟਰੀ ਚੋਂ ਨਿਕਲੇ ਤੇ ਆਪਾਂ ਜਦੋਂ ਸੱਤ ਅੱਠ ਕਿਲੋਮੀਟਰ ਕੰਮ ਕਰਕੇ ਬਾਹਰ ਆ ਗਏ, ਆਪਣੀ ਫੈਕਟਰੀ ਜਿਹੜੀ ਜਿੱਥੇ ਆਪਾਂ ਕੰਮ ਕਰਦੇ ਸੀ ਦੋਨੇ ਦੋਸਤ, ਸੱਤ ਅੱਠ ਕਿਲੋਮੀਟਰ ਬਾਹਰ ਆਉਣ ਤੋਂ ਬਾਅਦ ਮੇਰੇ ਯਾਦ ਆਇਆ, ਓਹੋ ਮੈਂ ਯਾਰ ਆਪਣੇ ਚੈਂਬਰ ਦੇ ਵਿੱਚ ਲਾਈਟ ਜਗਦੀ ਛੱਡ ਆਇਆ, ਮੈਂ ਬੰਦ ਕਰਨੀ ਭੁੱਲ ਗਿਆ ਲਾਈਟ। ਤੇ ਤੂੰ ਕਿਹਾ ਫੇਰ ਕੀ ਹੋਇਆ? ਮੈਂ ਕਿਹਾ ਮੈਂ ਤਾਂ ਬੰਦ ਕਰਕੇ ਆਉਣਾ। ਉਹ ਤੂੰ ਕਿਹਾ ਛੱਡ ਪਰੇ ਯਾਰ, ਐਡੀ ਦੂਰ ਸੱਤ ਅੱਠ ਕਿਲੋਮੀਟਰ ਆ ਚੁੱਕੇ ਆ, ਹੁਣ ਫੇਰ ਵਾਪਸ ਜਾਏਗਾ, ਲਾਈਟ ਬੰਦ ਕਰੇਗਾ, ਆਪਣੀ ਕਿਹੜਾ ਘਰ ਦੀ ਬਿਜਲੀ ਫੁੱਕਦੀ ਏ, ਮਾਲਕਾਂ ਦੀ ਫੈਕਟਰੀ ਏ, ਫੁੱਕ ਜਾਂਦੀ ਏ, ਫੁੱਕ ਜਾਣ ਦੇ, ਕੋਈ ਗੱਲ ਨਹੀਂ, ਇੰਨੇ ਨਾਲ ਕਿਆ ਫਰਕ ਪੈ ਗਿਆ, ਇੱਕ ਬੱਲਬ ਹੀ ਹੈ, ਇੱਕ ਲਾਈਟ ਹੀ ਹੈ, ਚੱਲ ਚੱਲੀਏ। ਕਹਿੰਦੇ ਮੈਂ ਕਿਹਾ ਨਹੀਂ, ਮੈਂ ਤਾਂ ਲਾਈਟ ਬੰਦ ਕਰਕੇ ਆਉਂਗਾ। ਤੂੰ ਚਲਿਆ ਗਿਆ, ਮੈਨੂੰ ਰੋਕਦਾ ਵੀ ਰਿਹਾ, ਪਰ ਮੈਂ ਫਿਰ ਤੇਰੇ ਰੋਕੇ ਤੇ ਰੁਕਿਆ ਨਹੀਂ, ਮੈਂ ਜਾ ਕੇ ਲਾਈਟ ਬੰਦ ਕਰਕੇ ਤੇਰੇ ਤੋਂ ਘੰਟਾ ਲੇਟ ਆਪਣੇ ਘਰ ਪਹੁੰਚਿਆ। ਉਸ ਦਿਨ ਮੈਂ ਮਾਲਕ ਵਾਂਗੂ ਸੋਚਦਾ ਸੀ, ਮੈਂ ਉਸ ਦਿਨ ਵੀ ਮਾਲਕ ਸੀ ਤੇ ਮੈਂ ਅੱਜ ਵੀ ਮਾਲਕ ਹਾਂ। ਤੂੰ ਉਸ ਦਿਨ ਵੀ ਨੌਕਰ ਹੀ ਸੀ, ਤੂੰ ਅੱਜ ਵੀ ਨੌਕਰ ਹੈ।
ਕਿਉਂਕਿ ਤੂੰ ਮਾਲਕ ਵਾਂਗੂ ਨਹੀਂ ਸੀ ਸੋਚਦਾ, ਤੂੰ ਨੌਕਰ ਵਾਂਗੂ ਹੀ ਸੋਚਦਾ ਸੀ ਕਿ ਯਾਰ ਇਹ ਕਿਹੜਾ ਸਾਡਾ ਬਲਬ ਹੈ, ਇਹ ਕਿਹੜਾ ਸਾਡੀ ਲਾਈਟ ਬਲਦੀ ਹੈ। ਪਰ ਮੈਨੂੰ ਇਹ ਲੱਗਦਾ ਸੀ ਇਹ ਫੈਕਟਰੀ ਮੇਰੀ ਹੈ, ਇੱਥੋਂ ਦੀ ਇੱਕ ਇੱਕ ਚੀਜ਼ ਮੇਰੀ ਹੈ। ਮਾਲਕਾਂ ਵਾਂਗੂ ਸੋਚਦਾ ਸੀ ਮੈਂ, ਤੇ ਤੂੰ ਨੌਕਰਾਂ ਵਾਂਗੂ ਸੋਚਦਾ ਸੀ। ਮੇਰੀ ਸੋਚ ਨੇ ਮੈਨੂੰ ਮਾਲਕ ਬਣਾਇਆ। ਯਾਦ ਰੱਖਣਾ, ਜਿਹੜਾ ਬੰਦਾ ਮਾਲਕ ਵਾਲਾ ਫਰਜ਼ ਨਿਭਾਉਣ ਲੱਗ ਜਾਵੇ, ਇੱਕ ਦਿਨ ਮਾਲਕ ਬਣ ਜਾਂਦਾ। ਮਾਲਕ ਵਾਲੀਆਂ ਜ਼ਿੰਮੇਵਾਰੀਆਂ ਚੱਕਣ ਲੱਗ ਜਾਵੇ, ਇੱਕ ਦਿਨ ਮਾਲਕ ਬਣ ਜਾਂਦਾ। ਜਿਹੜਾ ਵੀ ਨੌਕਰ ਮਾਲਕ ਦੇ ਫਰਜ਼ ਨਿਭਾਵੇ, ਮਾਲਕ ਆਪਣੀ ਕੁਰਸੀ ਛੱਡ ਦਿੰਦਾ ਹੈ, ਕਰ ਤੂੰ ਤੂੰ ਹੀ ਕਰ ਲੈ। ਦੂਜੇ ਦਿਨ ਉਹਨੇ ਹੋਰ ਜ਼ਿੰਮੇਵਾਰੀ ਚੱਕ ਲਈ, ਯਾਰ ਮੈਨੂੰ ਸੌਖਾ ਕਰਤਾ, ਇਹ ਵੀ ਤੂੰ ਹੀ ਕਰ ਲਿਆ ਕਰ। ਤੀਜੀ ਜ਼ਿੰਮੇਵਾਰੀ ਚੱਕ ਲਈ, ਯਾਰ ਤੂੰ ਹੀ ਕਰ ਲਿਆ ਕਰ। ਯਾਦ ਰੱਖਣਾ, ਬੜੇ ਬੰਦਿਆਂ ਨੂੰ ਜ਼ਿੰਦਗੀ ਵਿੱਚ ਮਿਲਿਆ, ਮੈਨੂੰ ਕੋਈ ਜ਼ਿੰਮੇਵਾਰੀ ਨਹੀਂ ਦਿੰਦੇ, ਮੈਨੂੰ ਕੋਈ ਜ਼ਿੰਮੇਵਾਰੀ ਨਹੀਂ ਦਿੰਦੇ, ਮੈਨੂੰ ਕੋਈ ਜ਼ਿੰਮੇਵਾਰੀ ਨਹੀਂ ਦਿੰਦੇ। ਨਹੀਂ, ਜ਼ਿੰਮੇਵਾਰੀਆਂ ਦਿੱਤੀਆਂ ਨਹੀਂ ਜਾਂਦੀਆਂ, ਜ਼ਿੰਮੇਵਾਰੀਆਂ ਲਈਆਂ ਜਾਂਦੀਆਂ ਨੇ ਫਰਜ਼ ਨਿਭਾ ਕੇ। ਰਿਸਪੌਂਸੀਬਿਲਟੀ, ਜ਼ਿੰਮੇਵਾਰੀ, ਫਰਜ਼ ਨਿਭਾ ਕੇ ਜ਼ਿੰਮੇਵਾਰੀਆਂ ਲਈਆਂ ਜਾਂਦੀਆਂ, ਹੱਕ ਲਏ ਜਾਂਦੇ ਐ। ਆਪਣੇ ਆਪ ਹੀ ਹੋ ਜਾਂਦਾ ਏ। ਜਿਹੜਾ ਬੰਦਾ ਵਧੀਆ ਜ਼ਿੰਮੇਵਾਰ ਹੋਵੇ, ਮੰਨ ਲਓ ਮੈਂ ਆ, ਮੈਂ ਕੋਈ ਕੰਮ ਕਰ ਰਿਹਾ, ਮੈਨੂੰ ਕਰਨਾ ਪੈਂਦਾ, ਕੋਈ ਬੰਦਾ ਵਧੀਆ ਉਸ ਕੰਮ ਨੂੰ ਕਰੂਗਾ, ਮੈਨੂੰ ਤਾਂ ਸੌਖਾ ਹੋ ਗਿਆ, ਮੈਂ ਕਹੂੰਗਾ ਤੂੰ ਹੀ ਕਰ ਲੈ ਯਾਰ। ਉਹ ਕਰਨ ਲੱਗ ਗਿਆ, ਮੇਰੇ ਵਾਲੇ ਕੰਮ ਉਹ ਕਰਨ ਲੱਗ ਗਿਆ, ਇੱਕ ਕੰਮ, ਦੋ ਕੰਮ, ਤਿੰਨ ਕੰਮ, ਸਾਰੇ ਕੰਮ ਹੀ ਹੌਲੀ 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 ਟੇਕ ਓਵਰ ਕਰ ਲਏ, ਸਾਂਭ ਲਏ, ਜ਼ਿੰਮੇਵਾਰੀਆਂ ਚੱਕ ਲਈਆਂ। ਤਾਂ ਕਰਕੇ ਹੱਕਾਂ ਪ੍ਰਤੀ ਅਵੇਅਰ ਨਾ ਹੋਵੋ, ਸਾਨੂੰ ਆਹ ਮਿਲੇ, ਸਾਨੂੰ ਆਹ ਮਿਲੇ, ਸਾਨੂੰ ਮਾਲਕੀ ਮਿਲੇ, ਸਾਨੂੰ ਅਸੀਂ ਮਾਲਕ ਬਣੀਏ। ਨਹੀਂ, ਮਾਲਕੀ ਤੇ ਅਵੇਅਰ ਨਾ ਹੋਵੋ, ਰਿਸਪੌਂਸੀਬਿਲਟੀ, ਫਰਜ਼ ਕੀ ਨੇ ਉਹਨਾਂ ਨੂੰ ਸਭ ਵੇਖੋ। ਜਦੋਂ ਫਰਜ਼ ਵਧੀਆ ਨਿਭਾਓਗੇ, ਜ਼ਿੰਮੇਵਾਰੀਆਂ ਵਧੀਆ ਨਿਭਾਓਗੇ, ਤੁਹਾਨੂੰ ਤੁਹਾਡੇ ਹੱਕ ਆਪਣੇ ਆਪ ਮਿਲਣਗੇ। ਕਿਤੇ ਵੀ ਕੰਮ ਕਰਦੇ ਹੋ, ਨੌਕਰ ਨਾ ਸਮਝੋ ਆਪਣੇ ਆਪ ਨੂੰ। ਜਰਾ ਲਾਈਟ ਜਗਦੀ ਏ ਮੇਰੇ ਘਰ ਵੀ, ਮੈਂ ਬੰਦ ਕਰ ਦੇਣਾ ਨਾਲ ਦੀ ਨਾਲ, ਇੱਥੇ ਕਿਉਂ ਨਹੀਂ ਮੈਂ ਕਰਦਾ? ਏਸੀ ਚੱਲ ਰਿਹਾ, ਮੈਂ ਏਸੀ ਚੱਲਦਾ ਛੱਡਤਾ ਵੀ ਮੈਂ ਜਦੋਂ ਦੋ ਘੰਟੇ ਬਾਅਦ ਆਵਾਂ ਕਮਰਾ ਪੂਰਾ ਠੰਡਾ ਹੋਵੇ। ਕੋਈ ਗੱਲ ਨਹੀਂ, ਮੈਂ ਆਵਾਂਗਾ, ਆ ਕੇ ਚਲਾ ਲਾਂਗਾ, ਪੰਜ ਮਿੰਟ ਵਿੱਚ ਕਮਰਾ ਠੰਡਾ ਹੋ ਜਾਏਗਾ। ਕਿੱਥੇ ਮੈਂ ਚੱਲਿਆ ਤੇ ਏਸੀ ਚੱਲਦਾ ਹੀ ਔਨ ਕਰਕੇ ਜਾ ਰਿਹਾ ਵੀ ਆਉਂਦਿਆਂ ਨੂੰ ਕਮਰਾ ਠੰਡਾ ਹੋਏਗਾ, ਕਿਉਂ ਨਹੀਂ ਮੈਂ ਬੰਦ ਕਰਦਾ? ਬਿਜਲੀ ਫੁੱਕ ਰਹੀ ਹੈ ਮੇਰੇ ਘਰ 'ਚ, ਮੈਂ ਇਦਾਂ ਕਰਦਾ। ਬਸ ਜਦੋਂ ਅਸੀਂ ਇਹ ਜ਼ਿੰਮੇਵਾਰੀਆਂ ਸਮਝਣ ਲੱਗਾਂਗੇ, ਮਾਲਕਾਂ ਵਾਂਗੂ ਸੋਚਾਂਗੇ, ਤੇ ਮਾਲਕ ਬਣਦਿਆਂ ਨੂੰ ਦੇਰ ਨਹੀਂ ਲੱਗੇਗੀ।